ਹਾਂਜੀ, ਸਵਾਗਤ ਹੈ ਤੁਹਾਡੇ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ Indian Geography ਦਾ ਇੱਕ ਬਹੁਤ ਇੰਪੋਰਟੈਂਟ ਚੈਪਟਰ ਹੈਗਾ, ਕੁਦਰਤੀ ਬਨਸਪਤੀ ਅਤੇ ਜੰਗਲੀ ਜੀਵ, Natural Vegetation and Wildlife। ਠੀਕ ਹੈ, ਇਹ ਵੀ ਇੱਕ ਬਹੁਤ ਇੰਪੋਰਟੈਂਟ ਚੈਪਟਰ ਹੈਗਾ। ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਤੋਂ ਦੋ ਕੁਐਸਚਨ ਹੈ ਜਿਹੜੇ ਇਸ ਟੌਪਿਕ ਦੇ ਵਿੱਚੋਂ ਪੁੱਛੇ ਜਾਂਦੇ ਹੈਗੇ। ਇਸ ਕਰਕੇ ਤੁਸੀਂ ਧਿਆਨ ਦੇ ਨਾਲ ਜਿਹੜੇ ਕੁਐਸਚਨ ਹੈਗੇ ਇਹਨਾਂ ਨੂੰ ਵੇਖਣਾਗਾ, ਸੁਣਨਾਗਾ ਤੇ ਅਗਰ ਪੋਸੀਬਿਲਿਟੀ ਹੋਈ ਤਾਂ ਇਹਨਾਂ ਨੂੰ ਆਪਣੀ ਕਾਪੀਜ਼ ਦੇ ਉੱਪਰ ਨੋਟ ਵੀ ਕਰ ਲੈਣਾ। ਤਾਂ ਪ੍ਰਸ਼ਨ ਨੰਬਰ ਇੱਕ ਦੀ ਆਪਾਂ ਗੱਲ ਕਰਦੇ ਹਾਂ, ਭਾਰਤ ਦੇ ਕਿਸ ਰਾਜ ਵਿੱਚ ਸਭ ਤੋਂ ਵੱਧ ਚੰਦਨ ਦੇ ਰੁੱਖ ਪਾਏ ਜਾਂਦੇ ਹੈਗੇ? ਠੀਕ ਹੈ, ਜਿਹਨੂੰ ਆਪਾਂ ਸੈਂਡਲ ਬੋਲਦੇ ਹੈਗੇ। ਤਾਂ ਜਿਹੜਾ ਚੰਦਨ ਦਾ ਰੁੱਖ ਹੈਗਾ ਉਹ ਸਭ ਤੋਂ ਵੱਧ ਭਾਰਤ ਦੇ ਕਿਹੜੇ ਰਾਜ ਦੇ ਵਿੱਚ ਪਾਇਆ ਜਾਂਦਾ ਹੈਗਾ? ਹਾਂਜੀ, ਇਹ ਪਾਇਆ ਜਾਂਦਾ ਹੈਗਾ ਕਰਨਾਟਕਾ ਦੇ ਵਿੱਚ। ਠੀਕ ਹੈ, ਕਿਹੜਾ ਰਾਜ ਹੈ? ਕਰਨਾਟਕਾ। ਉੱਥੇ ਚੰਦਨ ਦੇ ਜਿਹੜੇ ਰੁੱਖ ਹੈਗੇ ਸਭ ਤੋਂ ਵੱਧ ਪਾਏ ਜਾਂਦੇ ਹੈਗੇ। ਤੁਸੀਂ ਵੇਖ ਸਕਦੇ ਹੋਗੇ ਤੁਹਾਡੀ ਵੀਡੀਓ ਦੇ ਵਿੱਚ ਆ ਜਿਹੜੇ ਰੁੱਖ ਹੈਗੇ ਇਹ ਚੰਦਨ ਦੇ ਰੁੱਖ ਹੈਗੇ। ਹਾਂਜੀ, ਨੰਬਰ ਦੋ ਪ੍ਰਸ਼ਨ ਦੀ ਗੱਲ ਕਰੀਏ, ਪ੍ਰੋਜੈਕਟ ਟਾਈਗਰ। ਠੀਕ ਹੈ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਵੀ। ਠੀਕ ਹੈ, ਕਾਫੀ ਪ੍ਰੋਜੈਕਟ ਹੈਗੇ ਜਿਹੜੇ ਬਣੇ ਹੈਗੇ, ਉਹਨਾਂ ਦੇ ਵਿੱਚੋਂ ਇੱਕ ਹੈਗਾ ਪ੍ਰੋਜੈਕਟ ਟਾਈਗਰ। ਇੱਕ ਗੱਲ ਚੇਤੇ ਰੱਖਿਓ, ਜਿੰਨੇ ਵੀ ਪ੍ਰੋਜੈਕਟ ਹੈਗੇ, ਠੀਕ ਹੈ, ਚਾਹੇ ਉਹ ਰਹੀਨੋਸੈਰਸ ਹੈ, ਕ੍ਰੋਕੋਡਾਈਲ ਹੈਗਾ, ਟਾਈਗਰ ਹੈ, ਠੀਕ ਹੈ, ਲਾਇਨ ਹੈਗਾ, ਤਾਂ ਉਹ ਪ੍ਰੋਜੈਕਟ ਬਣਾਏ ਇਸ ਲਈ ਗਏ ਸੀ ਤਾਂ ਜੋ ਇਹਨਾਂ ਜੰਗਲੀ ਜਾਨਵਰਾਂ ਨੂੰ ਖਤਮ ਹੋਣ ਤੋਂ ਬਚਾਇਆ ਜਾ ਸਕੇ, ਮਤਲਬ ਇਹਨਾਂ ਦਾ ਸ਼ਿਕਾਰ ਨੂੰ ਰੋਕਿਆ ਜਾ ਸਕੇ। ਤਾਂ ਜਿਹੜਾ ਪ੍ਰੋਜੈਕਟ ਟਾਈਗਰ ਹੈਗਾ ਇਹ ਚੱਲਿਆ ਸੀ ਉੱਨੀ ਸੌ ਤਿਹੱਤਰ ਦੇ ਵਿੱਚ। ਠੀਕ ਹੈ, ਉੱਨੀ ਸੌ ਤਿਹੱਤਰ ਪ੍ਰੋਜੈਕਟ ਟਾਈਗਰ ਉੱਨੀ ਸੌ ਤਿਹੱਤਰ ਦੇ ਵਿੱਚ ਚੱਲਿਆ ਗਿਆ ਸੀ। ਕਾਹਦੇ ਲਈ ਚਲਾਇਆ ਗਿਆ ਸੀ ਵੀ? ਜਿਹੜੇ ਟਾਈਗਰ ਹੈਗੇ ਉਹਨਾਂ ਦੇ ਸ਼ਿਕਾਰ ਨੂੰ ਰੋਕਣ ਦੇ ਲਈ। ਪ੍ਰਸ਼ਨ ਨੰਬਰ ਤਿੰਨ ਦੀ ਆਪਾਂ ਗੱਲ ਕਰ ਲਈਏ, ਰਾਇਲ ਬੰਗਾਲ ਟਾਈਗਰ ਤੋਂ ਪਹਿਲਾਂ ਭਾਰਤ ਦਾ ਰਾਸ਼ਟਰੀ ਜਾਨਵਰ ਕਿਹੜਾ ਸੀ? ਹਾਂਜੀ, ਅਗਰ ਆਪਾਂ ਰਾਇਲ ਬੰਗਾਲ ਟਾਈਗਰ ਤੋਂ ਪਹਿਲਾਂ ਦੀ ਗੱਲ ਕਰੀਏ, ਭਾਰਤ ਦਾ ਜਿਹੜਾ ਨੈਸ਼ਨਲ ਐਨੀਮਲ ਸੀ ਉਹ ਸੀ ਸ਼ੇਰ। ਠੀਕ ਹੈ, ਤਾਂ ਉੱਨੀ ਸੌ ਬਹੱਤਰ ਤੋਂ ਬਾਅਦ ਦੇ ਸਮੇਂ ਜਿਹੜਾ ਲਾਇਨ ਸੀ, ਠੀਕ ਹੈ, ਸੌਰੀ ਟਾਈਗਰ ਸੀ, ਉਹਦਾ ਕਾਫੀ ਜ਼ਿਆਦਾ ਸ਼ਿਕਾਰ ਹੋਣ ਲੱਗਿਆ ਸੀ। ਤਾਂ ਉਸ ਸ਼ਿਕਾਰ ਨੂੰ ਰੋਕਣ ਦੇ ਲਈ, ਠੀਕ ਹੈ, ਉਸ ਨੂੰ ਜਿਹੜਾ ਪ੍ਰੋਜੈਕਟ ਟਾਈਗਰ ਚਲਾਇਆ ਗਿਆ ਸੀ ਤੇ ਇਸ ਤੋਂ ਬਾਅਦ ਟਾਈਗਰ ਨੂੰ ਭਾਰਤ ਦੇ ਨੈਸ਼ਨਲ ਐਨੀਮਲ ਵਜੋਂ ਜਾਣਿਆ ਜਾਣ ਲੱਗਿਆ। ਪ੍ਰਸ਼ਨ ਨੰਬਰ ਚਾਰ, ਇਹ ਵੀ ਇੰਪੋਰਟੈਂਟ ਕੁਐਸਚਨ ਹੈ, ਫੁੱਲਾਂ ਦੀ ਘਾਟੀ ਕਿੱਥੇ ਸਥਿਤ ਹੈ ਜਾਂ ਫੁੱਲਾਂ ਦੀ ਘਾਟੀ ਸਥਿਤ ਹੈ? ਹਾਂਜੀ, ਕਿਹੜੇ ਰਾਜ ਦੇ ਵਿੱਚ ਸਥਿਤ ਹੈ ਵੀ? ਉੱਤਰਾਖੰਡ ਦੇ ਵਿੱਚ। ਠੀਕ ਹੈ, ਵੈਲੀ ਆਫ ਫਲਾਵਰਸ। ਪ੍ਰਸ਼ਨ ਨੰਬਰ ਪੰਜ, ਭਾਰਤ ਦੇ ਕਿੰਨੇ ਪ੍ਰਤੀਸ਼ਤ ਖੇਤਰ ਉੱਤੇ ਜੰਗਲ ਪਾਏ ਜਾਂਦੇ ਹਨ? ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈਗਾ। ਭਾਰਤ ਦੇ ਲਗਭਗ ਬਾਈ ਪੁਆਇੰਟ ਸੱਤ ਪਰਸੈਂਟ ਹਿੱਸੇ ਉੱਤੇ ਜੰਗਲ ਪਾਏ ਜਾਂਦੇ ਹੈਗੇ। ਇੱਕ ਗੱਲ ਇੱਥੇ ਧਿਆਨ ਰੱਖਿਓ ਵੀ ਕਿ ਕਈ ਜਗ੍ਹਾ ਤੇ ਇਹ ਜਿਹੜਾ ਫਿਗਰ ਹੈਗਾ ਬਾਈ ਪਰਸੈਂਟ ਦਿੱਤਾ ਹੁੰਦਾ ਹੈਗਾ। ਠੀਕ ਹੈ, ਤਾਂ ਉੱਥੇ ਆਪਾਂ ਆਪਸ਼ਨ ਜ਼ਰੂਰ ਧਿਆਨ ਨਾਲ ਵੇਖਣੀ ਹੈ। ਬਾਈ ਪੁਆਇੰਟ ਸੱਤ ਹੈ ਤਾਂ ਆਪਾਂ ਇਹ ਟਿਕ ਕਰਾਂਗੇ, ਅਗਰ ਬਾਈ ਪਰਸੈਂਟ ਹੈ ਤਾਂ ਅਸੀਂ ਬਾਈ ਪਰਸੈਂਟ ਵਾਲਾ ਹੀ ਟਿਕ ਕਰਾਂਗੇ।
ਪ੍ਰਸ਼ਨ ਨੰਬਰ ਛੇ ਦੀ ਆਪਾਂ ਗੱਲ ਕਰੀਏ, ਪੱਛਮੀ ਘਾਟ ਉੱਤੇ ਪਾਈ ਜਾਣ ਵਾਲੀ ਬਨਸਪਤੀ ਕਿਸ ਪ੍ਰਕਾਰ ਦੀ ਹੈ? ਜਿਹੜੀ ਪੱਛਮੀ ਘਾਟ ਦੇ ਵਿੱਚ ਬਨਸਪਤੀ ਪਾਈ ਜਾਂਦੀ ਹੈਗੀ, ਠੀਕ ਹੈ, ਉਹ ਕਿਸ ਪ੍ਰਕਾਰ ਦੀ ਹੈ? ਹਾਂਜੀ, ਤਾਂ ਉਹ ਬਨਸਪਤੀ ਹੈ ਸਦਾਬਹਾਰ ਬਨਸਪਤੀ, ਠੀਕ ਹੈ, ਸਦਾਬਹਾਰ ਬਨਸਪਤੀ। ਪ੍ਰਸ਼ਨ ਨੰਬਰ ਸੱਤ ਦੀ ਆਪਾਂ ਗੱਲ ਕਰੀਏ, ਭਾਰਤ ਵਿੱਚ ਸਭ ਤੋਂ ਵੱਧ ਚੰਦਨ ਦੇ ਰੁੱਖ ਕਿਹੜੀਆਂ ਪਹਾੜੀਆਂ ਵਿੱਚ ਪਾਏ ਜਾਂਦੇ ਹੈਗੇ? ਠੀਕ ਹੈ, ਜਿਵੇਂ ਆਪਾਂ ਗੱਲ ਕੀਤੀ ਸੀ ਸਭ ਤੋਂ ਵੱਧ ਰੁੱਖ ਪਾਏ ਕਿੱਥੇ ਜਾਂਦੇ ਸੀ? ਕਰਨਾਟਕਾ ਦੇ ਵਿੱਚ ਹੈ, ਠੀਕ ਹੈ। ਤਾਂ ਕਰਨਾਟਕਾ ਦੇ ਨੇੜੇ ਕਿਹੜੀਆਂ ਪਹਾੜੀਆਂ ਨੇ? ਨੀਲਗਿਰੀ ਦੀਆਂ ਪਹਾੜੀਆਂ। ਇਹ ਵੀ ਕੁਐਸਚਨ ਅਕਸਰ ਪੁੱਛ ਲਿਆ ਜਾਂਦਾ ਹੈਗਾ ਵੀ ਜਿਹੜੇ ਚੰਦਨ ਦੇ ਰੁੱਖ ਨੇ ਉਹ ਕਿਸ ਪਹਾੜੀਆਂ ਦੇ ਵਿੱਚ ਪਾਏ ਜਾਂਦੇ ਹੈਗੇ? ਹਾਂਜੀ, ਤਾਂ ਕਿਹੜੀਆਂ ਪਹਾੜੀਆਂ ਨੇ? ਨੀਲਗਿਰੀ ਦੀਆਂ ਪਹਾੜੀਆਂ ਨੇ ਤੇ ਕਿੱਥੇ ਸਥਿਤ ਨੇ? ਕਰਨਾਟਕ ਦੇ ਵਿੱਚ। ਪ੍ਰਸ਼ਨ ਨੰਬਰ ਅੱਠ ਦੀ ਆਪਾਂ ਗੱਲ ਕਰੀਏ, ਦਲਦਲੀ ਜਾਂ ਮੈਂਗਰੋਵ ਬਨਸਪਤੀ ਦਾ ਵਿਸਥਾਰ ਸਭ ਤੋਂ ਵੱਧ ਕਿਸ ਰਾਜ ਵਿੱਚ ਹੈ? ਠੀਕ ਹੈ, ਜਿਹੜੀ ਬਨਸਪਤੀ ਹੈਗੀ ਦਲਦਲੀ ਜਾਂ ਮੈਂਗਰੋਵ ਬਨਸਪਤੀ, ਉਹ ਸਭ ਤੋਂ ਵੱਧ ਕਿਹੜੇ ਰਾਜ ਦੇ ਵਿੱਚ ਫੈਲੀ ਹੈ? ਹਾਂਜੀ, ਉਹ ਫੈਲੀ ਹੈ ਪੱਛਮੀ ਬੰਗਾਲ ਦੇ ਵਿੱਚ, ਠੀਕ ਹੈ। ਚੇਤੇ ਰੱਖਿਓ, ਦਲਦਲੀ ਜਾਂ ਜਿਹੜੀ ਮੈਂਗਰੋਵ ਬਨਸਪਤੀ ਹੈ ਇਹ ਪਾਈ ਕਿੱਥੇ ਜਾਂਦੀ ਹੈ? ਜਿੱਥੇ ਨਦੀਆਂ ਦੇ ਡੈਲਟੇ ਹੈਗੇ, ਠੀਕ ਹੈ। ਤਾਂ ਪੱਛਮੀ ਬੰਗਾਲ ਦੇ ਨੇੜੇ ਦੇਖੋ ਸੁੰਦਰਬਨ ਡੈਲਟਾ ਹੈਗਾ, ਜਿੱਥੇ ਜਿਹੜੇ ਬਨਸਪਤੀ ਹੈ ਦਲਦਲੀ ਜਾਂ ਮੈਂਗਰੋਵ ਬਨਸਪਤੀ ਪਾਈ ਜਾਂਦੀ ਹੈਗੀ। ਪ੍ਰਸ਼ਨ ਨੰਬਰ ਨੌ ਦੀ ਆਪਾਂ ਗੱਲ ਕਰੀਏ, ਹਿਮਾਲਿਆ ਖੇਤਰਾਂ ਵਿੱਚ ਰੁੱਖਾਂ ਨੂੰ ਬਚਾਉਣ ਲਈ ਕਿਹੜਾ ਅੰਦੋਲਨ ਸਫਲ ਰਿਹਾ? ਠੀਕ ਹੈ, ਹਿਮਾਲਿਅਨ ਖੇਤਰਾਂ ਦੇ ਵਿੱਚ ਰੁੱਖਾਂ ਨੂੰ ਬਚਾਉਣ ਦੇ ਲਈ ਇੱਕ ਅੰਦੋਲਨ ਚਲਾਇਆ ਗਿਆ ਸੀ। ਜਿਹੜੇ ਕਬੀਲੇ ਦੇ ਉੱਥੇ ਲੋਕ ਸੀ ਤਾਂ ਉਹਨਾਂ ਨੇ ਜਿਹੜਾ ਅੰਦੋਲਨ ਚਲਾਇਆ ਸੀ ਉਹਦਾ ਨਾਮ ਹੈਗਾ ਚਿਪਕੋ ਅੰਦੋਲਨ, ਠੀਕ ਹੈ। ਕੀ ਨਾਮ ਸੀ ਉਸ ਅੰਦੋਲਨ ਦਾ? ਚਿਪਕੋ ਅੰਦੋਲਨ। ਪ੍ਰਸ਼ਨ ਨੰਬਰ ਦਸ ਦੀ ਆਪਾਂ ਗੱਲ ਕਰ ਲਈਏ, ਹੇਠ ਲਿਖਿਆ ਰਾਜਾਂ ਵਿੱਚੋਂ ਕਿਹੜਾ ਰਾਜ ਸਹਿਤੂਤ ਰੇਸ਼ਮ ਦਾ ਉਤਪਾਦਨ ਕਰਦਾ ਹੈਗਾ? ਠੀਕ ਹੈ, ਜਿਹੜਾ ਤੁਸੀਂ ਸੁਣਿਆ ਹੋਊਗਾ ਰੇਸ਼ਮ ਦੇ ਕੀੜੇ ਸਹਿਤੂਤ ਨਾਂ ਦੇ ਦਰਖਤ ਉੱਤੇ ਪਾਲੇ ਜਾਂਦੇ ਹੈਗੇ, ਤਾਂ ਜਿਹੜਾ ਸਹਿਤੂਤ ਰੇਸ਼ਮ ਹੈਗਾ ਉਹਦਾ ਉਤਪਾਦਨ ਇਹਨਾਂ ਵਿੱਚੋਂ ਕਿਹੜਾ ਰਾਜ ਸਭ ਤੋਂ ਵੱਧ ਕਰਦਾ ਹੈਗਾ? ਹਾਂਜੀ, ਉਹ ਹੈਗਾ ਵੀ ਕਰਨਾਟਕਾ, ਠੀਕ ਹੈ, ਕਰਨਾਟਕ। ਪ੍ਰਸ਼ਨ ਨੰਬਰ ਗਿਆਰਾਂ ਦੀ ਆਪਾਂ ਗੱਲ ਕਰੀਏ, ਗੰਗਾ ਬ੍ਰਹਮਪੁੱਤਰ ਡੈਲਟਾਈ ਖੇਤਰਾਂ ਕਿਹੜੇ ਰੁੱਖਾਂ ਦੇ ਹੋਣ ਕਾਰਨ ਇਸ ਨੂੰ ਸੁੰਦਰਬਨ ਡੈਲਟਾ ਕਿਹਾ ਜਾਂਦਾ ਹੈ? ਜਿਹੜਾ ਗੰਗਾ ਬ੍ਰਹਮਪੁੱਤਰ ਡੈਲਟਾਈ ਖੇਤਰ ਹੈਗੇ ਉੱਥੇ ਕਿਹੜੇ ਰੁੱਖ ਪਾਏ ਜਾਂਦੇ ਹੈਗੇ ਜਿਹਦੇ ਕਰਕੇ ਇਹਦਾ ਨਾਮ ਸੁੰਦਰਬਨ ਪੈ ਗਿਆ? ਹਾਂਜੀ, ਉਹਨਾਂ ਰੁੱਖਾਂ ਦਾ ਨਾਮ ਹੈਗਾ ਸੁੰਦਰੀ, ਠੀਕ ਹੈ। ਸੁੰਦਰੀ ਰੁੱਖਾਂ ਦੇ ਕਾਰਨ ਇਸ ਖੇਤਰ ਦਾ ਨਾਮ ਕੀ ਪੈ ਗਿਆ? ਸੁੰਦਰਬਨ ਡੈਲਟਾ, ਠੀਕ ਹੈ। ਪਿਛਲੀ ਵੀਡੀਓਜ਼ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਜਿਹੜਾ ਸੁੰਦਰਬਨ ਡੈਲਟਾ ਹੈਗਾ ਇਹ ਸੰਸਾਰ ਦਾ ਸਭ ਤੋਂ ਵੱਡਾ ਡੈਲਟਾ ਹੈਗਾ, ਠੀਕ ਹੈ, ਜਾਂ ਭਾਰਤ ਦਾ ਸਭ ਤੋਂ ਵੱਡਾ ਡੈਲਟਾ ਹੈਗਾ। ਇੱਕ ਗੱਲ ਹੋਰ ਯਾਦ ਰੱਖਿਓ, ਮੈਂਗਰੋਵ ਬਨਸਪਤੀ ਸਭ ਤੋਂ ਵੱਧ ਸੁੰਦਰਬਨ ਡੈਲਟੇ 'ਚ ਪਾਈ ਜਾਂਦੀ ਹੈਗੀ, ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੀ ਆਪਾਂ ਗੱਲ ਕਰ ਲਈਏ। ਭਾਰਤ ਦੀ ਪ੍ਰਮੁੱਖ ਬਨਸਪਤੀ ਕਿਹੜੀ ਹੈ? ਭਾਰਤ ਵਿੱਚ ਕਿਹੜੇ ਜਿਹੜੇ ਵਣ ਨੇ ਜਾਂ ਕਿਹੜੇ ਜੰਗਲ ਹੈਗੇ ਜਾਂ ਰੁੱਖ ਪਾਏ ਜਾਂਦੇ ਹੈਗੇ? ਤਾਂ ਭਾਰਤ ਦੇ ਵਿੱਚ ਪਾਏ ਜਾਂਦੇ ਹੈਗੇ ਪਤਝੜ ਵਣ। ਠੀਕ ਹੈ, ਪਤਝੜ ਵਣ। ਪ੍ਰਸ਼ਨ ਨੰਬਰ ਤੇਰਾਂ ਦੀ ਆਪਾਂ ਗੱਲ ਕਰੀਏ, ਜਿਹੜੇ ਵਣ ਜਾਂ ਰੁੱਖ ਚੱਕਰਵਾਤਾਂ ਦੇ ਰਾਹ ਵਿੱਚ ਰੁਕਾਵਟ ਬਣਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ, ਅਜਿਹੇ ਵਣ ਜਿਹੜੇ ਚੱਕਰਵਾਤਾਂ ਦੇ ਰਾਹ ਦੇ ਵਿੱਚ ਰੁਕਾਵਟ ਬਣਦੇ ਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਮੈਂਗਰੋਵ ਵਣ। ਠੀਕ ਹੈ, ਮੈਂਗਰੋਵ ਵਣ। ਇਹ ਕਿੱਥੇ ਹੁੰਦੇ ਹੈਗੇ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਥੇ ਨਦੀਆਂ ਦੇ ਡੈਲਟੇ ਬਣਦੇ ਹੈਗੇ, ਉੱਥੇ ਇਹ ਜਿਹੜੇ ਰੁੱਖ ਹੈਗੇ, ਦਰਖਤ ਹੈਗੇ ਪਾਏ ਜਾਂਦੇ ਹੈਗੇ, ਅਜਿਹੀ ਬਨਸਪਤੀ ਪਾਈ ਜਾਂਦੀ ਹੈ। ਪ੍ਰਸ਼ਨ ਨੰਬਰ ਚੌਦਾਂ, ਗੀਰ ਜੰਗਲ ਕਿਹੜੇ ਜੀਵ ਦਾ ਕੁਦਰਤੀ ਆਵਾਸ ਸਥਾਨ ਹੈ? ਠੀਕ ਹੈ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਵੀ ਜਿਹੜਾ ਗੀਰ ਜੰਗਲ ਹੈਗਾ ਉਹ ਕਿਹੜੇ ਜੀਵ ਦਾ ਕੁਦਰਤੀ ਆਵਾਸ ਸਥਾਨ ਹੈ? ਹਾਂਜੀ, ਇਹ ਹੈਗਾ ਵੀ ਏਸ਼ੀਆਈ ਸ਼ੇਰ ਦਾ। ਠੀਕ ਹੈ, ਏਸ਼ੀਆਈ ਸ਼ੇਰ, ਠੀਕ ਹੈ, ਏਸ਼ੀਆਟਿਕ ਲਾਇਨਸ। ਹੁਣ ਇਹ ਜਿਹੜਾ ਗੀਰ ਜੰਗਲ ਹੈਗਾ ਵੀ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ, ਠੀਕ ਹੈ, ਕਿੱਥੇ ਸਥਿਤ ਹੈਗਾ ਇਹ? ਇਹ ਸਥਿਤ ਹੈਗਾ ਗੁਜਰਾਤ ਦੇ ਵਿੱਚ। ਠੀਕ ਹੈ, ਇਹ ਵੀ ਤੁਸੀਂ ਨੋਟ ਕਰ ਲਿਓ, ਇਹ ਜਿਹੜਾ ਗੀਰ ਜੰਗਲ ਹੈਗਾ ਗੁਜਰਾਤ ਦੇ ਵਿੱਚ ਸਥਿਤ ਹੈ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੀ ਆਪਾਂ ਗੱਲ ਕਰੀਏ, ਜੰਗਲੀ ਜੀਵ ਸੁਰੱਖਿਆ ਐਕਟ, ਇਹ ਵੀ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਹੈਗਾ, ਧਿਆਨ ਨਾਲ ਨੋਟ ਕਰ ਲਿਓ ਉਹਨੂੰ। WILD LIFE ਪ੍ਰੋਟੈਕਸ਼ਨ ਐਕਟ ਕਦੋਂ ਲਾਗੂ ਹੋਇਆ? ਹਾਂਜੀ, ਜਿਹੜਾ ਜੰਗਲੀ ਜੀਵ ਸੁਰੱਖਿਆ ਐਕਟ ਸੀ ਇਹ ਲਾਗੂ ਹੋਇਆ ਸੀ ਉੱਨੀ ਸੌ ਬਹੱਤਰ ਦੇ ਵਿੱਚ, ਉੱਨੀ ਸੌ ਬਹੱਤਰ, ਉੱਨੀ ਸੌ ਬਹੱਤਰ ਦੇ ਵਿੱਚ WILD LIFE ਪ੍ਰੋਟੈਕਸ਼ਨ ਐਕਟ ਲਾਗੂ ਹੋ ਗਿਆ ਸੀ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੀ ਆਪਾਂ ਗੱਲ ਕਰੀਏ, ਸਾਇਲੈਂਟ ਵੈਲੀ ਜਾਂ ਸ਼ਾਂਤ ਘਾਟੀ ਕਿਸ ਰਾਜ ਵਿੱਚ ਸਥਿਤ ਹੈ? ਤਾਂ ਜਿਹੜੀ ਸ਼ਾਂਤ ਘਾਟੀ ਹੈਗੀ, ਸਾਇਲੈਂਟ ਵੈਲੀ ਹੈ, ਇਹ ਸਥਿਤ ਹੈ ਕੇਰਲਾ ਦੇ ਵਿੱਚ, ਕੇਰਲਾ ਰਾਜ ਦੇ ਵਿੱਚ ਸਥਿਤ ਹੈ। ਠੀਕ ਹੈ, ਇਹ ਕਾਹਦੇ ਲਈ ਮਸ਼ਹੂਰ ਹੈ ਜਾਂ ਕਾਹਦੇ ਲਈ ਪ੍ਰਸਿੱਧ ਹੈ? ਇਹ ਪ੍ਰਸਿੱਧ ਹੈ ਵੀ ਜੈਵ ਵਿਭਿੰਨਤਾ ਦੇ ਲਈ, ਜੈਵ ਵਿਭਿੰਨਤਾ ਦੇ ਲਈ। ਠੀਕ ਹੈ, ਤੇ ਦੂਸਰਾ ਇੱਥੇ ਸਦਾਬਹਾਰ ਵਣਾਂ ਦਾ ਸੰਰਖਣ ਹੈਗਾ। ਠੀਕ ਹੈ, ਇਹਦੇ ਲਈ ਇਹ ਮਸ਼ਹੂਰ ਹੈਗੀ, ਨੋਟ ਕਰ ਲਿਓ। ਪ੍ਰਸ਼ਨ ਨੰਬਰ ਸਤਾਰਾਂ, ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈਗਾ, ਧਿਆਨ ਦਿਓ। ਰਾਇਲ ਬੰਗਾਲ ਟਾਈਗਰ ਹੇਠ ਲਿਖਿਆਂ ਵਿੱਚੋਂ ਕਿੱਥੇ ਪਾਇਆ ਜਾਂਦਾ ਹੈਗਾ? ਹਾਂਜੀ, ਜਿਹੜਾ ਰਾਇਲ ਬੰਗਾਲ ਟਾਈਗਰ ਹੈਗਾ ਉਹਦੇ ਰਹਿਣ ਦਾ ਸਥਾਨ ਹੈ ਸੁੰਦਰਬਨ ਡੈਲਟਾ। ਆਪਾਂ ਪਹਿਲਾਂ ਕੀਤਾ ਸੀ ਜਿਹੜੇ ਏਸ਼ੀਆਈ ਸ਼ੇਰ ਹੈਗੇ ਉਹ, ਠੀਕ ਹੈ, ਏਸ਼ੀਆਟਿਕ ਲਾਇਨ ਸੀ, ਉਹ ਕਿੱਥੇ ਰਹਿੰਦੇ ਹੈਗੇ? ਗੀਰ ਜੰਗਲਾਂ ਦੇ ਵਿੱਚ, ਗੁਜਰਾਤ ਦੇ ਵਿੱਚ। ਤੇ ਜਿਹੜਾ ਰਾਇਲ ਬੰਗਾਲ ਟਾਈਗਰ ਹੈਗਾ ਇਹਦੇ ਰਹਿਣ ਦਾ ਸਥਾਨ ਹੈ ਸੁੰਦਰਬਨ ਡੈਲਟਾ।
ਪ੍ਰਸ਼ਨ ਨੰਬਰ ਅਠਾਰਾਂ ਦੀ ਗੱਲ ਕਰੀਏ, ਕਾਜੀਰੰਗਾ ਰਾਸ਼ਟਰੀ ਪਾਰਕ, ਇਹ ਵੀ ਇੱਕ ਬਹੁਤ ਇੰਪੋਰਟੈਂਟ ਜਿਹੜਾ ਪ੍ਰਸ਼ਨ ਹੈਗਾ, ਅਕਸਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਂਦਾ ਹੈਗਾ, ਠੀਕ ਹੈ। ਕਾਫੀ ਜਿਹੜੇ ਰਾਸ਼ਟਰੀ ਪਾਰਕ ਹੈਗੇ, ਨੈਸ਼ਨਲ ਪਾਰਕ ਹੈਗੇ, ਠੀਕ ਹੈ, ਜੀ ਪਨਾਹਗਾਹਾਂ ਨੇ, ਉਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ। ਇਹਦੇ ਲਈ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਤੁਹਾਨੂੰ ਦੱਸਾਂਗੇ ਕਿੰਨੇ ਰਾਸ਼ਟਰੀ ਪਾਰਕ ਨੇ ਤੇ ਕਿਹੜੇ-ਕਿਹੜੇ ਰਾਜ ਦੇ ਵਿੱਚ ਸਥਿਤ ਹੈਗੇ ਤੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਜਾਨਵਰ ਹੈਗੇ ਉਹਨਾਂ ਨੂੰ ਸੁਰੱਖਿਅਤ ਰੱਖਿਆ ਗਿਆ। ਤਾਂ ਜਿਹੜਾ ਕਾ- ਕਾਜੀਰੰਗਾ ਰਾਸ਼ਟਰੀ ਪਾਰਕ ਹੈ ਆਪਣਾ, ਇਹ ਸਥਿਤ ਹੈ ਅਸਾਮ ਦੇ ਵਿੱਚ, ਠੀਕ ਹੈ। ਇਹ ਕਾਹਦੇ ਲਈ ਪ੍ਰਸਿੱਧ ਹੈਗਾ? ਠੀਕ ਹੈ, ਇਸ ਪਾਰਕ ਦੇ ਵਿੱਚ ਜਿਹੜੇ ਵਨ ਹਾਰਨਡ ਰਹੀਨੋ ਨੇ, ਠੀਕ ਹੈ, ਇੱਕ ਸਿੰਗ ਵਾਲੇ ਜਿਹੜੇ ਗੈਂਡੇ ਹੈਗੇ, ਉਹ ਇਸ ਪਾਰਕ ਦੇ ਵਿੱਚ ਸੁਰੱਖਿਅਤ ਰੱਖੇ ਗਏ ਹੈਗੇ ਜਾਂ ਰਹਿੰਦੇ ਹੈਗੇ। ਵਨ ਹਾਰਨਡ ਰਹੀਨੋ, ਇੱਕ ਸਿੰਗ ਵਾਲੇ ਗੈਂਡੇ। ਪ੍ਰਸ਼ਨ ਨੰਬਰ ਉੱਨੀ ਦੀ ਆਪਾਂ ਗੱਲ ਕਰੀਏ, ਭਾਰਤ ਦੇ ਕਿਸ ਰਾਜ ਵਿੱਚ ਰਕਬੇ ਪੱਖੋਂ ਇਨ ਟਰਮਸ ਆਫ ਏਰੀਆ ਸਭ ਤੋਂ ਵੱਧ ਜੰਗਲ ਪਾਏ ਜਾਂਦੇ? ਠੀਕ ਹੈ, ਇਸ ਪ੍ਰਸ਼ਨ ਨੂੰ ਬੜੀ ਧਿਆਨ ਨਾਲ ਸੋਲਵ ਕਰਨਾ ਗਾ, ਕਿਉਂਕਿ ਅਕਸਰ ਜਦੋਂ ਅਸੀਂ ਸਰਚ ਕਰਦੇ ਆਂਗੇ, ਠੀਕ ਹੈ, ਤਾਂ ਦੋ ਆਪਸ਼ਨਾਂ ਸਾਨੂੰ ਦਿਖਾਈ ਦਿੰਦੀਆਂ ਨੇ। ਇਨ ਟਰਮਸ ਆਫ ਏਰੀਆ ਵਜੋਂ ਪੁੱਛਿਆ ਜਾਵੇ ਫਿਰ ਅਸੀਂ ਟਿਕ ਕਰਾਂਗੇ ਮੱਧ ਪ੍ਰਦੇਸ਼ ਨੂੰ, ਠੀਕ ਹੈ। ਜਦੋਂ ਸਾਨੂੰ ਰਕਬੋ ਰਕਬੇ ਪੱਖੋਂ ਪੁੱਛਿਆ ਜਾਵੇ ਵੀ ਸਭ ਤੋਂ ਵੱਧ ਜੰਗਲ ਕਿਹੜੇ ਰਾਜ ਦੇ ਵਿੱਚ ਨੇ, ਫਿਰ ਅਸੀਂ ਟਿਕ ਕਰਾਂਗੇ ਮੱਧ ਪ੍ਰਦੇਸ਼। ਪ੍ਰਸ਼ਨ ਨੰਬਰ ਵੀਹ ਦੀ ਆਪਾਂ ਗੱਲ ਕਰ ਲਈਏ, ਵਿਗਿਆਨਿਕ ਪੱਖ ਤੋਂ ਧਰਤੀ ਦੇ ਕਿੰਨੇ ਪ੍ਰਤੀਸ਼ਤ ਖੇਤਰਾਂ ਉੱਤੇ ਜੰਗਲ ਹੋਣੇ ਚਾਹੀਦੇ ਹੈਗੇ? ਠੀਕ ਹੈ, ਵਿਗਿਆਨਿਕ ਪੱਖੋਂ ਆਪਾਂ ਗੱਲ ਕਰੀਏ ਤਾਂ ਧਰਤੀ ਤੇ ਕਿੰਨੇ ਪ੍ਰਤੀਸ਼ਤ ਜੰਗਲ ਹੋਣੇ ਲਾਜ਼ਮੀ ਨੇ? ਹਾਂਜੀ, ਕਿੰਨੇ ਹੋਣੇ ਲਾਜ਼ਮੀ ਨੇ ਵੀ? ਤੇਤੀ ਪ੍ਰਤੀਸ਼ਤ। ਮਤਲਬ ਜਿਹੜਾ ਸਾਡਾ ਈਕੋਸਿਸਟਮ ਹੈਗਾ, ਪ੍ਰਸ਼ਨ ਇੱਥੇ ਵੀ ਪੁੱਛਿਆ ਜਾ ਸਕਦਾ ਹੈਗਾ ਵੀ ਈਕੋਸਿਸਟਮ ਨੂੰ ਵਧੀਆ ਢੰਗ ਨਾਲ ਮੇਨਟੇਨ ਰਹਿਣ ਦੇ ਲਈ ਕਿੰਨੇ ਪ੍ਰਤੀਸ਼ਤ ਜੰਗਲਾਂ ਦਾ ਹੋਣਾ ਜ਼ਰੂਰੀ ਹੈ, ਤਾਂ ਆਪਾਂ ਕਿੰਨਾ ਲਿਖਾਂਗੇ? ਤੇਤੀ ਪਰਸੈਂਟ। ਪ੍ਰਸ਼ਨ ਨੰਬਰ ਇੱਕੀ, ਚਿਪਕੋ ਅੰਦੋਲਨ ਸੰਬੰਧਿਤ ਹੈ। ਠੀਕ ਹੈ, ਚਿਪਕੋ ਅੰਦੋਲਨ ਮਤਲਬ ਇਸ ਅੰਦੋਲਨ ਦੇ ਵਿੱਚ ਕੀ ਸੀ, ਜਿਹੜੇ ਵਿਅਕਤੀ ਸੀ ਨਾ ਉਹ ਰੁੱਖਾਂ ਦੇ ਨਾਲ ਚਿਪਕੇ ਗਏ ਸੀ ਨਾ, ਤਾਂ ਇਹ ਅੰਦੋਲਨ ਕਿਹਦੇ ਨਾਲ ਸੰਬੰਧਿਤ ਹੈਗਾ? ਇਹ ਸੰਬੰਧਿਤ ਹੈ ਵਣ ਸੰਰਖਣ ਦੇ ਨਾਲ, ਠੀਕ ਹੈ, ਵਣ ਸੁਰੱਖਿਆ ਦੇ ਨਾਲ। ਪ੍ਰਸ਼ਨ ਨੰਬਰ ਬਾਈ ਦੀ ਆਪਾਂ ਗੱਲ ਕਰ ਲਈਏ, ਸਦਾਬਹਾਰ ਵਰਖਾ ਵਣ ਜਿਨ੍ਹਾਂ ਖੇਤਰਾਂ ਵਿੱਚ ਪਾਏ ਜਾਂਦੇ ਹਨ ਉੱਥੇ ਵਰਖਾ ਦੀ ਮਾਤਰਾ ਕਿੰਨੀ ਹੁੰਦੀ ਹੈ? ਠੀਕ ਹੈ, ਯਾਦ ਰੱਖਿਓ ਹਮੇਸ਼ਾ ਜਿਹੜੇ ਸਦਾਬਹਾਰ ਵਣ ਨੇ, ਉਸ਼ਣ ਸਦਾਬਹਾਰ ਵਣ ਨੇ, ਵਰਖਾ ਵਣ ਨੇ, ਇਹ ਹਮੇਸ਼ਾ ਉਹਨਾਂ ਖੇਤਰਾਂ ਵਿੱਚ ਪਾਏ ਜਾਂਦੇ ਆ ਜਿੱਥੇ ਵਰਖਾ ਦੀ ਮਾਤਰਾ ਦੋ ਸੌ ਸੈਂਟੀਮੀਟਰ ਤੋਂ ਵੱਧ ਹੁੰਦੀ ਹੈ। ਠੀਕ ਹੈ, ਯਾਨੀ ਕਿ ਇਹਨਾਂ ਇਹ ਉਹਨਾਂ ਖੇਤਰਾਂ ਵਿੱਚ ਪਾਏ ਜਾਣਗੇ ਜਿੱਥੇ ਵਰਖਾ ਦੀ ਮਾਤਰਾ ਦੋ ਸੌ ਸੈਂਟੀਮੀਟਰ ਤੋਂ ਵੱਧ ਹੋਏਗੀ। ਪ੍ਰਸ਼ਨ ਨੰਬਰ ਤੇਈ ਦੀ ਆਪਾਂ ਗੱਲ ਕਰਦੇ ਹਾਂ, ਸੰਸਾਰ ਵਿੱਚ ਜੰਗਲਾਂ ਹੇਠ ਕਿੰਨੇ ਪ੍ਰਤੀਸ਼ਤ ਰਕਬਾ ਹੁੰਦਾ ਗਾ? ਠੀਕ ਹੈ, ਕਿੰਨੇ ਪਰਸੈਂਟ ਖੇਤਰ ਹੈ ਜਿਹੜਾ ਸੰਸਾਰ ਦਾ ਜੰਗਲਾਂ ਦੇ ਹੇਠ ਹੈ? ਹਾਂਜੀ, ਕਿੰਨੇ ਪਰਸੈਂਟ ਹੈ ਜੀ? ਠੀਕ ਹੈ, ਉਨੱਤੀ ਪੁਆਇੰਟ ਪੰਜ ਪ੍ਰਤੀਸ਼ਤ, ਉਨੱਤੀ ਪੁਆਇੰਟ ਪੰਜ ਪ੍ਰਤੀਸ਼ਤ। ਠੀਕ ਹੈ, ਇੱਕ ਵਾਰ ਮੈਂ ਤੁਹਾਨੂੰ ਅਖੀਰ ਦੇ ਵਿੱਚ ਜਦੋਂ ਆਪਾਂ ਗੱਲ ਕਰਾਂਗੇ ਤਾਂ ਜਿੰਨੇ ਵੀ ਆਪਾਂ ਪ- ਜੰਗਲਾਂ ਵਾਲੇ ਕੀਤੇ ਹੈਗੇ ਜਿਨ੍ਹਾਂ ਦੇ ਵਿੱਚ ਪਰਸੈਂਟੇਜ ਹੈ, ਮੈਂ ਤੁਹਾਨੂੰ ਦੁਬਾਰਾ ਫੇਰ ਲਿਖਾ ਦਾਂਗਾ, ਤੁਸੀਂ ਨੋਟ ਕਰ ਲਿਓ। ਪ੍ਰਸ਼ਨ ਨੰਬਰ ਚੌਵੀ, ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈਗਾ ਵੀ ਧਿਆਨ ਨਾਲ ਵੇਖਿਓ, ਪ੍ਰਸ਼ਨ ਨੰਬਰ ਚੌਵੀ, ਸਮੁੰਦਰ ਤੱਟ ਦੇ ਨੇੜੇ ਨਮਕੀਨ ਪਾਣੀ ਦੇ ਵਿੱਚ ਉੱਗਣ ਵਾਲੇ ਰੁੱਖਾਂ ਨੂੰ ਕੀ ਕਹਿੰਦੇ ਹੈਗੇ? ਠੀਕ ਹੈ, ਉਹ ਰੁੱਖ ਜਿਹੜੇ ਨਮਕੀਨ ਪਾਣੀ ਦੇ ਵਿੱਚ ਉੱਗ ਜਾਂਦੇ ਹੈਗੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ, ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਹੈਲੋਫਾਈਟਸ, ਹੈਲੋਫਾਈਟਸ। ਇੱਥੇ ਕੁਝ ਕੁ ਉਦਾਹਰਨਾਂ ਨੇ, ਮੈਂ ਤੁਹਾਨੂੰ ਵਿਖਾ ਦਿੰਦਾ ਗਾ। ਦੇਖੋ, ਪਿਕਚਰਸ ਵੀ ਲਗਾਈਆਂ ਨੇ। ਆਹ ਹੈ ਜਿਹੜਾ ਸਾਡੇ ਕੋਲ, ਇਹ ਹੈਗਾ ਵੀ ਹੈਲੋਫਾਈਟਸ। ਦੇਖੋ, ਆਹ ਪਾਣੀ ਹੈਗਾ ਤੇ ਆਹ ਦੇ ਵਿੱਚ ਹੋਣ ਵਾਲੀ ਬਨਸਪਤੀ ਹੈਗੀ, ਪੌਦੇ ਹੈਗੇ। ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਹੈਗਾ, ਇਹ ਹੈਗਾ ਸੈਰੋਫਾਈਟਸ। ਇਹ ਉਹ ਦਰਖਤ ਹੁੰਦੇ ਹੈਗੇ ਜਾਂ ਉਹ ਛੋਟੇ ਛੋਟੇ ਪੌਦੇ ਹੁੰਦੇ ਹੈਗੇ ਨਾ, ਜਿਨ੍ਹਾਂ ਨੂੰ ਬਹੁਤ ਘੱਟ ਪਾਣੀ ਦੀ ਲੋੜ ਹੁੰਦੀ ਹੈਗੀ। ਮਤਲਬ ਇਹ ਰੇਗਿਸਤਾਨ ਜਾਂ ਮਾਰੂਥਲੀ ਖੇਤਰ ਦੇ ਵਿੱਚ ਹੋ ਸਕਦੇ ਹੈਗੇ, ਇਹਨਾਂ ਨੂੰ ਬਹੁਤ ਘੱਟ ਪਾਣੀ ਦੀ ਲੋੜ ਹੁੰਦੀ ਹੈਗੀ। ਇਸ ਤੋਂ ਬਾਅਦ ਤੀਸਰਾ ਹੈ ਵੀ ਆਪਣੇ ਕੋਲ, ਠੀਕ ਹੈ, ਸੈਪਰੋਫਾਈਟਸ। ਸੈਪਰੋਫਾਈਟਸ ਕਿਹੜੇ ਹੁੰਦੇ ਹੈਗੇ? ਇਹਨਾਂ ਦੇ ਵਿੱਚ ਦੇਖੋ ਨਾਈਟ੍ਰੋਜਨ ਦੀ ਘਾਟ ਹੁੰਦੀ ਹੈਗੀ, ਇਹਦੇ ਕਾਰਨ ਇਹਨਾਂ ਦਾ ਰੰਗ ਨਹੀਂ ਗ੍ਰੀਨ ਹੁੰਦਾ ਹੈਗਾ, ਠੀਕ ਹੈ। ਤੇ ਇਹ ਨਿਰਭਰ ਕਿਹਤੇ ਕਰਦੇ ਆ? ਜਿਹੜੇ ਫੰਗਸ ਹੁੰਦੀ ਆ, ਉੱਲੀ ਹੁੰਦੀ ਆ, ਉਹਦੇ ਉੱਪਰ ਇਹ ਨਿਰਭਰ ਕਰਦੇ ਹੈਗੇ। ਤਾਂ ਇਹ ਤਿੰਨ ਪ੍ਰਕਾਰ ਦੇ ਹੈਗੇ, ਠੀਕ ਹੈ। ਦੇਖ ਲਓ, ਹੈਲੋਫਾਈਟਸ, ਸੈਰੋਫਾਈਟਸ ਤੇ ਸੈਪਰੋਫਾਈਟਸ, ਠੀਕ ਹੈ। ਮੇਨ ਸਾਨੂੰ ਆ ਪੁੱਛਿਆ ਗਿਆ ਸੀ ਵੀ ਉਹ ਦਰਖਤ ਜਿਹੜੇ ਨਮਕੀਨ ਪਾਣੀ ਦੇ ਵਿੱਚ ਉੱਗ ਜਾਂਦੇ ਹੈਗੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈਗਾ? ਉਹਨਾਂ ਨੂੰ ਕਿਹਾ ਜਾਂਦਾ ਹੈਗਾ ਹੈਲੋਫਾਈਟਸ। ਇੱਕ ਸ਼ਾਇਦ ਤੁਸੀਂ ਪੜ੍ਹਿਆ ਹੈਗਾ ਅਗਰ ਊਸ਼ਨ ਸਦਾਬਹਾਰ ਬਣਾਂ ਦੇ ਬਾਰੇ, ਤਾਂ ਉਹਨਾਂ ਜਿਹੜੇ ਵਣ ਨੇ, ਉਹਨਾਂ ਦੇ ਤਣਿਆਂ ਦੇ ਉੱਪਰ ਕੁਝ ਬਨਸਪਤੀ ਉੱਗ ਜਾਂਦੀ ਹੈਗੀ, ਠੀਕ ਹੈ, ਨੀਚੇ ਜੜ੍ਹਾਂ ਦੇ ਵਿੱਚ, ਜੜ੍ਹਾਂ ਦੇ ਉੱਪਰ। ਤਾਂ ਇਸ ਨੂੰ ਵੀ ਅਸੀਂ ਸੈਰੋਫਾਈਟਸ ਬੋਲਦੇ ਹੈਗੇ, ਠੀਕ ਹੈ। ਇਹ ਵੀ ਧਿਆਨ ਰੱਖਣਾ ਗਾ। ਪ੍ਰਸ਼ਨ ਨੰਬਰ ਪੱਚੀ ਆਪਣੇ ਕੋਲ, ਭਾਰਤ ਦੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਸਭ ਤੋਂ ਵੱਧ ਜੰਗਲ ਕਿੱਥੇ ਪਾਏ ਜਾਂਦੇ ਹੈਗੇ? ਠੀਕ ਹੈ, ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈ ਸਾਡਾ। ਭਾਰਤ ਦੇ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ ਵੀ ਸਾਡੇ ਹੁਣ? ਅੱਠ, ਠੀਕ ਹੈ, ਧਿਆਨ ਰੱਖਿਓ ਇਹ ਵੀ। ਤਾਂ ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਜੰਗਲ ਕਿਹਦੇ ਵਿੱਚ ਪਾਏ ਜਾਂਦੇ ਹੈਗੇ? ਹਾਂਜੀ, ਸਭ ਤੋਂ ਵੱਧ ਜੰਗਲ ਪਾਏ ਜਾਂਦੇ ਆਪਣੇ ਕੋਲ ਅੰਡੇਮਾਨ ਤੇ ਨਿਕੋਬਾਰ ਦੀਪ ਸਮੂਹ ਦੇ ਵਿੱਚ, ਠੀਕ ਹੈ। ਅੰਡੇਮਾਨ ਨਿਕੋਬਾਰ ਦੀਪ ਸਮੂਹ ਦੇ ਵਿੱਚ ਸਭ ਤੋਂ ਵੱਧ ਜੰਗਲ ਪਾਏ ਜਾਂਦੇ ਹੈਗੇ। ਜੇ ਸਾਨੂੰ ਇੱਥੇ ਸਭ ਤੋਂ ਘੱਟ ਪੁੱਛਿਆ ਜਾਂਦਾ ਵੀ, ਫਿਰ ਅਸੀਂ ਟਿਕ ਕਰਦੇ ਦਿੱਲੀ ਨੂੰ, ਠੀਕ ਹੈ। ਉਹ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਜਿੱਥੇ ਸਭ ਤੋਂ ਘੱਟ ਜੰਗਲ ਪਾਏ ਜਾਂਦੇ ਆ? ਫਿਰ ਅਸੀਂ ਟਿਕ ਕਰਨਾ ਸੀ ਦਿੱਲੀ ਨੂੰ। ਹੁਣ ਸਾਨੂੰ ਵੱਧ ਪੁੱਛਿਆ ਗਿਆ, ਇਸ ਕਰਕੇ ਅਸੀਂ ਕਿਹੜਾ ਟਿਕ ਕਰਾਂਗੇ? ਅੰਡੇਮਾਨ ਤੇ ਨਿਕੋਬਾਰ ਦੀਪ ਸਮੂਹ। ਪ੍ਰਸ਼ਨ ਨੰਬਰ ਛੱਬੀ ਹੈ ਆਪਣੇ ਕੋਲ, ਬੰਗਾਲ ਦੀ ਦਹਿਸ਼ਤ ਕਿਸ ਪੌਦੇ ਨੂੰ ਕਿਹਾ ਜਾਂਦਾ ਹੈਗਾ? ਟੈਰਰ ਆਫ ਬੰਗਾਲ, ਠੀਕ ਹੈ। ਟੈਰਰ ਆਫ ਬੰਗਾਲ ਕਿਹੜੇ ਪੌਦੇ ਨੂੰ ਕਿਹਾ ਜਾਂਦਾ ਹੈਗਾ? ਹਾਂਜੀ, ਇਹ ਕਿਹਾ ਜਾਂਦਾ ਹੈਗਾ ਜਲ ਹਾਈਸਿੰਥ ਨੂੰ, ਠੀਕ ਹੈ। ਵਾਟਰ ਹਾਈਸਿੰਥ ਨਾਂ ਦਾ ਪੌਦਾ ਹੈਗਾ, ਉਸ ਨੂੰ ਬੰਗਾਲ ਦੀ ਦਹਿਸ਼ਤ ਕਿਹਾ ਜਾਂਦਾ ਹੈਗਾ। ਕਿਉਂ ਕਿਹਾ ਜਾਂਦਾ ਹੈਗਾ? ਕਿਉਂਕਿ ਜਿੰਨੇ ਵੀ ਬੰਗਾਲ ਦੇ ਵਿੱਚ ਪਾਣੀ ਦੇ ਸਰੋਤ ਹੈਗੇ, ਠੀਕ ਹੈ, ਉਹਨਾਂ ਦੇ ਉੱਪਰ ਇਸ ਪੌਦੇ ਨੇ ਕੀ ਕਰ ਲਿਆ? ਆਪਣਾ ਕਬਜ਼ਾ ਕਰ ਲਿਆ।
ਪ੍ਰਸ਼ਨ ਨੰਬਰ ਸਤਾਈ, ਕਿਸੇ ਸਥਾਨ ਤੇ ਪਾਏ ਜਾਂ ਜਾਣ ਵਾਲੇ, ਠੀਕ ਹੈ, ਇੱਥੇ ਜਾਣ ਹੈਗਾ, ਥੋੜ੍ਹਾ ਸ਼ਾਇਦ ਟਾਈਪਿੰਗ ਦੇ ਵਿੱਚ ਗਲਤੀ ਹੋ ਗਈ, ਜਾਣ ਵਾਲੇ ਪ੍ਰਾਣੀ ਜਗਤ ਨੂੰ ਕੀ ਕਿਹਾ ਜਾਂਦਾ ਹੈਗਾ? ਕਿਸੇ ਸਥਾਨ ਤੇ ਜਿਹੜੇ ਪ੍ਰਾਣੀ ਜਗਤ ਪਾਏ ਜਾਂਦੇ ਹੈਗੇ ਉਸ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ, ਜਿਹੜੇ ਪ੍ਰਾਣੀ ਉਹਨਾਂ ਨੂੰ ਅਸੀਂ ਬੋਲਦੇ ਹੈਗੇ ਫੋਨਾ। ਕਿਸੇ ਖੇਤਰ ਦਾ ਜਿਹੜਾ ਪ੍ਰਾਣੀ ਜਗਤ ਹੈਗਾ, ਕਿਸੇ ਇੱਕ ਖਾਸ ਖੇਤਰ ਦੇ ਵਿੱਚ ਪਾਇਆ ਜਾਂਦਾ, ਉਹਨੂੰ ਅਸੀਂ ਬੋਲਦੇ ਹੈਗੇ ਫੋਨਾ। ਉੱਥੋਂ ਦੀ ਜਿੰਨੀ ਬਨਸਪਤੀ ਹੈਗੀ ਉਸ ਨੂੰ ਅਸੀਂ ਬੋਲਦੇ ਹਾਂ ਫਲੋਰਾ। ਠੀਕ ਹੈ, ਕਿਸੇ ਖੇਤਰ ਦੀ ਜਿੰਨੀ ਉੱਥੇ ਬਨਸਪਤੀ ਪਾਈ ਜਾਂਦੀ ਹੈ ਉਹਨੂੰ ਅਸੀਂ ਕੀ ਕਹਿੰਦੇ ਹੈਗੇ? ਫਲੋਰਾ। ਅਤੇ ਉੱਥੇ ਕਿੰਨੇ ਪ੍ਰਾਣੀ ਜਗਤ ਹੈਗੇ ਜਿਹੜੇ ਸਾਰੇ, ਉਹਨੂੰ ਅਸੀਂ ਬੋਲ ਦਿਆਂਗੇ ਫੋਨਾ। ਪ੍ਰਸ਼ਨ ਨੰਬਰ ਅਠਾਈ, ਭਾਰਤ ਦੇ ਕਿਸ ਰਾਜ ਦੀ ਜੰਗਲਾਂ ਹੇਠ ਭੂਮੀ ਦੀ ਪ੍ਰਤੀਸ਼ਤ ਮਾਤਰਾ ਸਭ ਤੋਂ ਘੱਟ ਹੈ? ਠੀਕ ਹੈ, ਭਾਰਤ ਦਾ ਕਿਹੜਾ ਰਾਜ ਹੈਗਾ ਜਿਹਦੇ ਕੋਲ ਜੰਗਲਾਂ ਹੇਠ ਪ੍ਰਤੀਸ਼ਤ ਭੂਮੀ ਸਭ ਤੋਂ ਘੱਟ ਹੈ? ਹਾਂਜੀ, ਉਹ ਹੈਗੀ ਪੰਜਾਬ ਦੀ। ਠੀਕ ਹੈ, ਪੰਜਾਬ ਦੇ ਵਿੱਚ ਜੰਗਲਾਂ ਹੇਠ ਜਿਹੜੀ ਭੂਮੀ ਹੈਗੀ ਉਹ ਸਭ ਤੋਂ ਘੱਟ ਹੈ। ਪ੍ਰਸ਼ਨ ਨੰਬਰ ਉਨੱਤੀ ਦੀ ਗੱਲ ਕਰ ਲਈਏ, ਹੇਠ ਲਿਖਿਆਂ ਵਿੱਚੋਂ ਕਿਸ ਰੁੱਖ ਜਾਂ ਦਰਖਤ ਦੀ ਵਰਤੋਂ ਬਲੱਡ ਪ੍ਰੈਸ਼ਰ ਦਾ ਇਲਾਜ ਜਾਂ ਰੋਕਥਾਮ ਕਰਨ ਦੇ ਲਈ ਕੀਤੀ ਜਾਂਦੀ ਹੈ? ਇਹਨਾਂ ਦੇ ਵਿੱਚੋਂ ਕਿਹੜਾ ਰੁੱਖ ਹੈਗਾ ਜਿਹਦੀ ਵਰਤੋਂ ਬਲੱਡ ਪ੍ਰੈਸ਼ਰ ਦੀ ਰੋਕਥਾਮ ਦੇ ਲਈ ਕੀਤੀ ਜਾਂਦੀ ਹੈ? ਹਾਂਜੀ, ਉਹਦਾ ਨਾਮ ਹੈਗਾ ਸਰਪਗੰਧਾ, ਸਰਪਗੰਧਾ। ਠੀਕ ਹੈ, ਹੁਣ ਜੇ ਜਿਹੜੇ ਪੌਦੇ ਕੇ ਜੇ ਨਿੰਮ ਹੈ ਇਹਦੀ ਵਰਤੋਂ ਵੀ ਕੀਤੀ ਜਾਂਦੀ ਹੈ, ਪਰ ਉਹਨਾਂ ਨੇ ਸਾਨੂੰ ਪੁੱਛੇਗਾ ਬਲੱਡ ਪ੍ਰੈਸ਼ਰ ਦੇ ਲਈ, ਤਾਂ ਉਹਦੇ ਲਈ ਵਰਤੋਂ ਕੀਤੀ ਜਾਂਦੀ ਹੈਗੀ ਸਰਪਗੰਧਾ ਨਾਮ ਦੇ ਰੁੱਖ ਦੀ। ਪ੍ਰਸ਼ਨ ਨੰਬਰ ਤੀਹ ਹੈ ਆਪਣੇ ਕੋਲ, ਭਾਰਤ ਵਿੱਚ ਜ਼ਿਆਦਾਤਰ ਕਿਸ ਪ੍ਰਕਾਰ ਦੀ ਬਨਸਪਤੀ ਦਾ ਵਿਸਥਾਰ ਹੈ? ਭਾਰਤ ਵਿੱਚ ਜਿਹੜੀ ਪੰਜ ਪ੍ਰਕਾਰ ਦੀ ਬਨਸਪਤੀ ਪਾਈ ਜਾਂਦੀ ਹੈ ਉਹਦੇ ਵਿੱਚੋਂ ਵੱਡੇ ਪੱਧਰ ਤੇ ਕਿਹੜੀ ਬਨਸਪਤੀ ਦਾ ਵਿਸਥਾਰ ਹੈ? ਹਾਂਜੀ, ਉਹ ਹੈਗੀ ਓਸ਼ਨ ਪਤਝੜੀ ਬਨਸਪਤੀ। ਠੀਕ ਹੈ, ਇਹ ਵੀ ਪੇਪਰ ਜਿਹੜਾ ਪ੍ਰਸ਼ਨ ਹੈਗਾ ਅਕਸਰ ਪੇਪਰਾਂ ਦੇ ਵਿੱਚ ਪੁੱਛ ਲਿਆ ਜਾਂਦਾ ਕਿ ਭਾਰਤ ਵਿੱਚ ਜ਼ਿਆਦਾਤਰ ਕਿਹੜੀ ਬਨਸਪਤੀ ਦਾ ਵਿਸਥਾਰ ਹੈ, ਤਾਂ ਇਹ ਹੈਗੀ ਓਸ਼ਨ ਪਤਝੜੀ ਬਨਸਪਤੀ। ਠੀਕ ਹੈ, ਤਾਂ ਇਸ ਟੌਪਿਕ ਦੇ ਵਿੱਚ ਆਪਣੇ ਤੀਹ ਪ੍ਰਸ਼ਨ ਸੀ। ਹੁਣ ਤੁਸੀਂ ਜਿਹੜੇ ਆਪਾਂ ਫਿਗਰ ਕੀਤੇ ਸੀ ਜੰਗਲਾਂ ਹੇਠ ਭੂਮੀ ਵਾਲੇ ਉਹ ਨੋਟ ਕਰ ਲਿਓ। ਠੀਕ ਹੈ, ਵਿਗਿਆਨਿਕ ਪੱਖ ਤੋਂ ਆਪਾਂ ਗੱਲ ਕਰੀਏ, ਹਾਂਜੀ, ਵਿਗਿਆਨਿਕ ਪੱਖ ਤੋਂ ਆਪਾਂ ਗੱਲ ਕਰੀਏ ਧਰਤੀ ਦੇ ਕਿੰਨੇ ਪਰਸੈਂਟ ਭਾਗ ਉੱਤੇ ਜੰਗਲ ਹੋਣੇ ਜ਼ਰੂਰੀ ਹੈਗੇ? ਠੀਕ ਹੈ, ਤਾਂ ਉਹ ਨੇ ਤੇਤੀ ਪ੍ਰਤੀਸ਼ਤ। ਠੀਕ ਹੈ, ਉਂਝ ਪੂਰੇ ਸੰਸਾਰ ਦੇ ਵਿੱਚ ਕਿੰਨੇ ਪ੍ਰਤੀਸ਼ਤ ਭੂਮੀ ਉੱਤੇ ਜੰਗਲ ਹੈਗੇ? ਠੀਕ ਹੈ, ਸੰਸਾਰ ਦੇ ਵਿੱਚ ਕਿੰਨੇ ਪ੍ਰਤੀਸ਼ਤ ਹੈਗੇ? ਉਨੱਤੀ ਪੁਆਇੰਟ ਪੰਜ ਪ੍ਰਤੀਸ਼ਤ। ਠੀਕ ਹੈ, ਇਹ ਨੋਟ ਕਰ ਲਿਓ, ਉਨੱਤੀ ਪੁਆਇੰਟ ਪੰਜ ਪ੍ਰਤੀਸ਼ਤ। ਇਸ ਤੋਂ ਬਾਅਦ ਅਸੀਂ ਭਾਰਤ ਦੀ ਗੱਲ ਕਰੀਏ, ਭਾਰਤ ਦੇ ਕਿੰਨੇ ਭੂਮੀ ਦੇ ਉੱਪਰ ਜੰਗਲ ਨੇ, ਤਾਂ ਅਸੀਂ ਲਿਖਾਂਗੇ ਬਾਈ ਪੁਆਇੰਟ ਸੱਤ ਪ੍ਰਤੀਸ਼ਤ। ਠੀਕ ਹੈ, ਜਾਂ ਫਿਰ ਬਾਈ ਪ੍ਰਤੀਸ਼ਤ। ਇਹ ਆਪਸ਼ਨ ਤੇ ਡਿਪੈਂਡ ਕਰਦਾ ਵੀ ਸਾਨੂੰ ਉੱਥੇ ਆਪਸ਼ਨ।
ਸਾਨੂੰ ਉੱਥੇ ਆਪਸ਼ਨ ਕਿਹੜੀ ਆਣੀ ਹੈਗੀ, ਠੀਕ ਹੈ। ਇਸ ਤੋਂ ਬਾਅਦ ਅਸੀਂ ਪੰਜਾਬ ਦੀ ਗੱਲ ਕਰੀਏ, ਅਗਰ ਪੰਜਾਬ ਦੇ ਕਿੰਨੇ ਖੇਤਰ ਦੇ ਵਿੱਚ ਜੰਗਲ ਪਾਏ ਜਾਂਦੇ, ਕਿੰਨੇ ਪ੍ਰਤੀਸ਼ਤ ਦੇ ਵਿੱਚ, ਤਾਂ ਅਸੀਂ ਗੱਲ ਕਰਾਂਗੇ ਛੇ ਪੁਆਇੰਟ ਜ਼ੀਰੋ ਸੱਤ ਪ੍ਰਤੀਸ਼ਤ, ਠੀਕ ਹੈ। ਇਹ ਕੁਝ ਫਿਗਰ ਸੀ, ਤੁਸੀਂ ਧਿਆਨ ਰੱਖਣਾ ਹੈਗਾ ਕਿਉਂਕਿ ਇਹਨਾਂ ਦੇ ਵਿੱਚੋਂ ਅਕਸਰ ਇੱਕ ਜਿਹੜਾ ਪ੍ਰਸ਼ਨ ਹੈਗਾ ਉਹ ਪੁੱਛਿਆ ਜਾਂਦਾ ਹੈਗਾ। ਈਕੋਸਿਸਟਮ ਬਣਾਈ ਰੱਖਣ ਦੇ ਲਈ ਵੀ ਇਹ ਕਿਹਾ ਗਿਆ ਕਿ ਵੀ ਘੱਟੋ ਘੱਟ ਤੇਤੀ ਪਰਸੈਂਟ ਜੰਗਲ ਦਾ ਹੋਣਾ ਲਾਜ਼ਮੀ ਹੈਗਾ, ਠੀਕ ਹੈ ਜੀ। ਤਾਂ ਇਹ ਆਪਣਾ ਟੌਪਿਕ ਸੀ ਕੁਦਰਤੀ ਬਨਸਪਤੀ ਅਤੇ ਜੀਵ ਜੰਤੂ, ਜਿਹਦੇ ਆਪਾਂ ਤੀਹ ਜਿਹੜੇ ਮਹੱਤਵਪੂਰਨ ਪ੍ਰਸ਼ਨ ਹੈਗੇ ਉਹ ਹੱਲ ਕੀਤੇ ਹੈਗੇ, ਠੀਕ ਹੈ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਠੀਕ ਹੈ, ਤੇ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਜਿਹੜੀ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਆਪਣਾ ਨੈਕਸਟ ਟੌਪਿਕ ਹੋਏਗਾ ਉਹ ਹੈਗਾ important projects, wild sanctuaries and national parks। ਮਹੱਤਵਪੂਰਨ ਜਿਹੜੇ ਪ੍ਰੋਜੈਕਟ ਨੇ ਜਿਹੜੇ ਵੱਖ-ਵੱਖ ਜਾਨਵਰਾਂ ਦੀ ਨੂੰ ਸੁਰੱਖਿਅਤ ਰੱਖਣ ਦੇ ਲਈ ਚਲਾਏ ਗਏ ਜੀਵ ਪਨਾਹਗਾਹਾਂ ਅਤੇ ਰਾਸ਼ਟਰੀ ਪਾਰਕ, ਉਹਨਾਂ ਦੇ ਬਾਰੇ ਆਪਾਂ ਨੈਕਸਟ ਜਿਹੜੀ ਸਾਡੀ ਵੀਡੀਓ ਹੈਗੀ ਉਹਦੇ ਵਿੱਚ ਗੱਲ ਕਰਾਂਗੇ, ਠੀਕ ਹੈ ਜੀ। ਓਕੇ ਜੀ, ਧੰਨਵਾਦ।